ਆਪ ਆ ਕੇ ਆ ਤੇਰੀ ਮਾਂ ਨੇ ਹੁਣ ਕਿਹਾ ਮੇਰੇ ਸਾਹਮਣੇ ਕਹਿੰਦੀ ਆ ਜਾ ਆ ਜਾ। ਮੇਰੀ ਗੱਲ ਸੁਣ ਆ ਜਦੋਂ ਬਾਹਰ ਗਏ ਉਧਰ ਦੂਜੀ ਨਾਲ ਤੁਸੀਂ ਕਰ ਦੋ ਦੋਨੇ ਭਾਈ ਨਾ ਤੁਸੀਂ ਉਹਦੇ ਦੋਨੇ ਭਾਈ
ਉਹ ਬਣਾ ਰਹੀ ਹੈ।
ਠੀਕ ਹੈ ਜੀ। ਸਭ ਤੋਂ ਬਾਅਦ ਸ਼ਾਮਾਂ ਨੂੰ ਆ ਤੁਸੀਂ
ਆਪਣੇ ਯਾਰ ਕਿ ਨਾ ਦੂਜਾ ਜਿਹੜਾ ਕਹਿੰਦਾ ਪੱਚੀ ਸੌ ਰੁਪਏ ਦੇ ਦੇ ਟੈਂਕੀ ਦਾ ਪਾਣੀ।
ਹਾਂ, ਟੈਂਕੀ ਦਾ ਬਣਾਓ।
ਹਾਂ, ਉਹ
ਹਾਲੇ ਟੈਂਕੀ ਵਾਲਾ।
ਬਾਹਰ ਟੈਂਕੀ ਦਾ ਪੱਚੀ ਹੋ ਗਿਆ ਜੀ, ਫੇਰ ਨਾ ਕੀ ਉਹ ਕਰੇ ਪੱਚੀ ਸੌ ਰੁਪਏ ਦੋ ਟੈਂਕੀ ਦਾ ਪਾਣੀ।
ਟੈਂਕੀ ਵਾਲੇ ਵੀ ਆ ਗਏ।
ਮਾਤਾ ਦੋ ਲੱਖ ਰੁਪਏ।
ਹਾਂਜੀ, ਕੇਸ ਵਾਪਸ ਹਾਂਜੀ ਵੀਰ ਜੀ, ਜਾਂ ਤੁਸੀਂ ਵੀ ਕਰਿਆ, ਤੁਸੀਂ ਵੀ ਆਪਦਾ ਕਰ ਲਓ।
ਚਾਹੇ ਕੱਲ ਲੈ ਕੇ
ਦੋਸਤੋ, ਬਕਸੀ ਵਾਲੇ ਪਿੰਡ ਦੇ ਵਿੱਚ ਖੜੇ ਆ, ਜੋ ਤੁਸੀਂ ਇੱਕ ਦੇਖਿਆ ਹੋਊਗਾ, ਪਰਮਜੀਤ ਕੌਰ ਨੇ ਦੋਸ਼ ਲਾਏ ਸੀ ਗੁਲਜ਼ਾਰ ਖਾਨ ਤੇ ਤੇ ਵੀ ਸਾਥੋਂ ਮਕਾਨ ਜੀ ਰਜਿਸਟਰੀ ਕਰਾ ਗਿਆ ਤਿੰਨ ਲੱਖ ਚ ਤੇ ਵੀ ਮੈਂ ਤਾਂ ਇੱਕ ਵਿਆਜ ਤੇ ਪੈਸੇ ਲਈ ਸੀ। ਉਹ ਨਿਹੰਗ ਸਿੰਘਾਂ ਲਵੇ ਵੀ ਮਸਲਾ ਆਇਆ ਸੀ, ਤੁਸੀਂ ਵੀਡੀਓ 'ਚ ਦੇਖਿਆ, ਪਰ ਮਸਲਾ ਬਣਿਆ ਕੀ, ਉਹ ਗੱਲ ਸਾਹਮਣੇ ਆ ਵੀ ਨਿਹੰਗ ਸਿੰਘ ਬਾਬੇ ਸਾਢੇ ਨੌ ਤੇ ਨਿਬੇੜ ਦਿੱਤੀ, ਪਰ ਅਸਲ 'ਚ ਬਣਿਆ ਕਿਵੇਂ ਨਿਬੜਿਆ, ਸਾਹਮਣੇ ਸਾਹਮਣੇ ਜਿਹਨੇ ਮਕਾਨ ਲਿਆ ਗੁਲਜ਼ਾਰ ਖਾਨ ਵੀ ਖੜਾ ਹੈਗਾ, ਗੱਲਬਾਤ ਕਰਦੇ ਆ। ਕੀ ਬਣਿਆ ਭਾਈ ਫਿਰ?
ਭਾਂਡੇ ਖਿਲਾਰਦੀਆਂ ਨੇ।
ਬਾਕੀ ਜੀ ਤੁਹਾਨੂੰ ਦਸ ਰੁਪਏ ਦੀ ਜਦੋਂ ਵੀ ਲੋੜ ਪਊਗੀ, ਇਕੱਠਿਆਂ ਦੀ ਵੀ ਪਵੇ, ਅੱਡੋ ਅੱਡ ਵੀ ਪਵੇ, ਉਹ ਤੁਹਾਨੂੰ ਸਟਾਮ ਇਹਨਾਂ ਨੂੰ ਭਰਾ ਦਿਓ ਮੈਨੇ ਦਾ, ਉਹ ਤੁਹਾਨੂੰ ਦੇਣਗੇ ਜੀ।
ਹਾਂ। ਉਹ ਆਪਾਂ ਮੰਗ- ਜਦੋਂ ਤੂੰ ਹੁਣ ਪੈਸਿਆਂ ਦੀ ਲੋੜ ਹੋਊ ਦੋ ਦੀ ਤਿੰਨ ਦੀ, ਸਾਨੂੰ ਪਹਿਲਾਂ ਦੱਸੀ।
ਦੋ ਚਾਰ ਦਿਨ ਪਹਿਲਾਂ, ਪੰਜ ਦਿਨ ਗੱਲ ਕਰ।
ਹਾਂ, ਕਿਤੇ ਵੀ ਮੌਕੇ ਤੇ ਆ ਕੇ ਕਹੋ ਸਾਨੂੰ ਤਾਂ ਚੀਜ਼ ਚਾਹੀਦੀ ਨੇ ਹਨਾ ਵੀ ਆਏ।
ਦਸ ਤੁਹਾਡੇ ਕੋਲ ਆ ਗਏ, ਨੱਬੇ ਹਜ਼ਾਰ ਦੇ ਦਿਓ।
ਹਾਂ, ਨੱਬੇ ਦੇ ਦੇਣੇ ਬਸ ਦਸ।
ਪਹਿਲਾਂ ਪਹਿਲਾਂ
ਸਾਰੇ ਇੱਥੇ ਦੇਖ ਲਓ, ਇੱਥੋਂ ਦੇਖ ਕੇ ਇਹ ਪਿੰਨ ਵੀ ਲੈ, ਪਿੰਨ ਵੀ ਚੱਕ ਲਈ ਇਹਨਾਂ ਨੂੰ।
ਪਹਿਲਾਂ ਪਹਿਲਾਂ ਤੈਨੂੰ ਤਾਂ
ਉਹ ਕਹਿੰਦਾ ਸੀਗਾ, ਕਹਿੰਦਾ ਵੀ ਕੇਵਲ ਵੀ ਬੰਦਾ ਵਧੀਆ, ਕੇਵਲ ਦਾ ਮੁੰਡਾ ਵੀ ਵਧੀਆ, ਆਂਦਾ ਗਾਲ ਕੱਢਦਾ ਕਹਿੰਦਾ।
ਕਹਿੰਦਾ ਮੈਂ ਤਾਂ ਵੀਰੇ ਨਾਲ ਮੈਂ ਕੋਲ ਜਾਣਾ। ਕਹਿੰਦਾ ਇਹ ਗਾਲ ਕੱਢ ਕੇ ਬੁਲਾਉਂਦਾ, ਗਾਲਾਂ ਤਾਂ ਮੈਂ ਖਾਂਦਾ ਨੀ।
ਹਾਂ, ਮੈਂ ਕਿਹਾ ਇਹ ਗੱਲ ਤਾਂ ਮੈਨੂੰ ਕਹਿੰਦੇ ਨੂੰ ਵੀਹ ਬਾਈ ਸਾਲ ਹੋ ਗਏ, ਮੈਂ ਕਿਹਾ ਮੇਰੇ ਘਰੇ ਹੀ ਤਾਂ ਮੰਨੀ ਨਹੀਂ ਹਜੇ ਤੱਕ ਵੀ ਰਵੀਨ ਗਾਲ ਕੱਢਦਾ। ਮੰਨਿਆ ਮੈਂ ਵੀ ਨਹੀਂ, ਮੈਂ ਕਿਹਾ ਮੈਂ ਤਾਂ ਹੁਣ ਦੋ ਕੁ ਸਾਲਾਂ ਤੋਂ ਮੰਨਣ ਲੱਗਿਆ।
ਨਾ ਨਾ ਮੰਮੀ ਕਹਿੰਦਾ ਮੰਮੀ ਪੁੱਠਾ ਬਹੁਤ ਬੋਲਦਾ, ਹੋਰ ਮੇਰਾ ਤਾਂ ਵੀਰੇ ਨਾਲ ਚੱਲਦਾ, ਇਹਨੂੰ ਕਹਿੰਦਾ ਕਹਿੰਦਾ ਮੇਰਾ ਬੇਟਾ ਵੀ ਸਹੀ ਆ, ਉਹ ਵੀ ਨੀ ਬੋਲਦਾ ਕਿਸੇ ਨਾਲ ਇਸ ਤਰ੍ਹਾਂ।
ਹਾਂ ਹਾਂ,
ਕੱਲ ਨੂੰ ਪਰਸੋਂ ਨੂੰ ਚਲਾਈ ਆਈ ਕੁੜੀ
ਪਤਾ ਕੀ ਹੈ, ਆਪਣਾ ਰੋਜ਼ ਦਾ ਕੰਮ ਆ, ਕਿਸੇ ਨਾਲ ਵੱਧ ਘੱਟ ਬੋਲਣਾ ਥੋੜਾ ਜਿਹਾ ਬੋਲਣਾ।
ਹਾਂ, ਕਹਿੰਦਾ ਉਹ ਪੁੱਠਾ ਬੋਲਦਾ ਉਹਨੂੰ।
ਨਾਲੇ ਤਾਂ ਤੇਰਾ ਵਿਆਜ ਵੱਟੂ ਆਈ ਜਾਊਗਾ ਹਨਾ ਵੀ, ਨਾਲੇ ਉਹਨੂੰ ਜਵਾਕ ਨੂੰ ਨਾਲ ਰੱਖੀ ਚੱਲ ਯਾਰ, ਆਪਣੇ 'ਚ ਹੀ ਰਹਿਣਾ, ਜਦੋਂ ਆਪਣੇ ਨਗਰ 'ਚ ਰੱਖਣਾ ਆਪਾਂ ਨੇ ਇਹਨੂੰ।
ਹਾਂ, ਹੋਰ ਨਾਲੇ ਇੱਕ ਨਾ ਉਹ ਕਰਦਾ ਬਹੁਤ। ਹੋਰ
ਤੂੰ ਆ,
ਆ ਗਣਿਆ ਦੇ,
ਤਾਂ
ਤੂੰ ਫੜ ਗਈ।
ਤੂੰ ਹੀ ਗਣਿਆ ਵਾ।
ਕਿੱਥੇ ਗਿਆ?
ਮੇਰੇ ਤਾਂ ਗਣੀ ਹੋਇਆ, ਤੁਸੀਂ ਗਣੋ।
ਲੈ ਭੈਣ ਨੂੰ ਕਿੱਥੇ ਆ?
ਲੈ ਮੈਨੂੰ
ਲੈ ਵੀ ਲੈ ਫਿਰ
ਇੱਕ ਉਹਨੂੰ ਫੜਾ ਦੇ।
ਤੂੰ ਬੰਦਾ
ਮੈਂ ਤਾਂ ਗਿਣੇ ਹੋਏ ਨੇ।
ਯਾਰ
ਬਾਈ ਨੂੰ ਕਹਦੇ ਹੱਥ ਮਾਰਦਾ, ਸਾਡੇ ਤਾਂ ਗਿਣੇ ਹੋਏ ਹੈ।
ਉਹ ਲੈ ਤੇਰਾ ਫੜਾ ਦੇ ਗਰਮ ਹੋ ਗਿਆ।
ਹੋਰ ਵੀ ਹੁਣ ਮੇਰੇ ਤਾਂ ਗਿਣੇ ਹੋਏ ਨੇ, ਝੂਠ ਨਹੀਂ ਗਿਣਦਾ।
ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣਤਾਲੀ, ਪੰਜ, ਬਾਰਾਂ, ਵੀਹ, ਇੱਕੀ, ਬਾਈ,
ਚਾਲੀ ਹੋਣਾ, ਦਸ ਕੱਢਿਆ ਸੀ, ਚਾਲੀ ਆ ਇੱਕ ਚਾਲੀ ਸੀ, ਪੰਜਾਹ ਸੀ।
ਇੰਨਾ ਕੁ
ਚਾਰ, ਬਿਆਲੀ,
ਇਹ ਹਜੇ ਰਹਿੰਦਾ ਵਾ, ਮੇਰਾ ਰਾਤ ਨੇਰੇ ਪਾ ਕੇ ਗਿਆ।
ਇਹ ਕੌਣ ਲਾਉਂਦਾ?
ਉਹ ਆਹ ਬਿੱਤਰ ਦਾ ਭਾਈ ਸੀ ਬਿੰਦਰ ਔਰ ਵਿਚਾਲੇ ਪਿਆ ਸੀ ਤਾਂ ਇਹ ਆਹ ਗੱਡੀ ਜੇ ਤਰਾਈ ਸੀ, ਹੁਣ ਉਹ ਕਰਕੇ ਬੰਦੇ ਆਏ ਸੀ।
ਚਾਲੀ, ਪੰਤਾਲੀ, ਛਿਆਲੀ,
ਹਜੇ ਸਮਾਨ ਸਮੂਨ ਦਾ ਬਾਹਰ ਖਿਲਾ ਚੱਲ ਪਿਆ।
ਰਾਣਾ ਪੂਰਾ ਪੰਜਾਹ ਨਹੀਂ ਤੇ ਮੈਨੂੰ ਆਏ ਲੱਗਿਆ ਜਿਵੇਂ ਇੱਕ ਨੋਟ ਘਟਦਾ ਹੁੰਦਾ, ਸੱਠ ਵੀ
ਪੰਜਾਹ ਦੁਬਾਰੀ ਗਿਣ ਲਾ।
ਉਹ ਤਾਂ ਦਿਨ ਨੂੰ ਕਰਦਾ ਹੁੰਦਾ, ਉਹ ਤਾਂ ਦੋ ਵਗ ਉਹਦਾ ਦੋ।
ਲੱਗਦਾ ਹੈ। ਲੈ ਇੱਕ ਵਾਰ ਤੂੰ ਗਿਣ ਲਾ,
ਮੈਂ ਵੀ ਗਿਣਿਆ ਸੀ, ਇਹ ਬਿੱਠੂ ਤੋਂ ਲੈਤਾ ਸੀ ਪੂਰਾ, ਉਹ ਵੀ ਆਈ ਤੋਂ ਕਹਿੰਦਾ ਠੀਕ ਹੈ।
ਤੂੰ ਆਪ ਗਿਣ ਲਾ। ਹੂੰ।
ਸਾਹਮਣੇ ਸਾਹਮਣੇ ਜਿਹਨੇ ਮਕਾਨ ਲਿਆ ਗੁਲਜ਼ਾਰ ਖਾਨ ਵੀ ਖੜਾ ਹੈਗਾ, ਗੱਲਬਾਤ ਕਰਦੇ। ਕੀ ਬਣਿਆ ਭਾਈ ਫਿਰ?
ਵੀਰ ਜੀ, ਬਾਬੇ ਜੀ ਵੀ ਨਿਮੇੜਦੇ ਸੀਗੇ, ਸਾਢੇ ਨੌ ਲੱਖ ਮੰਗਦੇ ਸੀ, ਅਸੀਂ ਦਿੰਦੇ ਸੀਗੇ ਵੀ ਚੱਲ ਦੇ ਦਿੰਦੇ ਆ, ਨਿਬੜ ਜੂਗਾ ਵੀ ਰੌਲੇ ਰਾਵਟੇ ਤੋਂ।
ਠੀਕ ਹੈ।
ਅੱਠ ਚ ਹੀ ਨਿਮੇੜਿਆ, ਅੱਠ ਹੀ ਦੇਣਾ ਸੀਗਾ ਅਸੀਂ ਤੇ ਉਹਨਾਂ ਨੇ ਛੇ ਸਾਡਾ ਗਿਆ ਹੋਇਆ ਸੀਗਾ। ਉਹ ਮੰਨਦੀ ਨਹੀਂ ਸੀ, ਉਹ ਤਾਂ ਕਹਿੰਦੀ ਸੀ ਮੇਰਾ ਤਿੰਨ ਹੀ ਦੇਣਾਗਾ।
ਠੀਕ ਹੈ।
ਫਿਰ ਸੱਚਾਈ ਨਿਕਲੀ ਵੀ ਉਹ ਫਿਰ ਮੰਨ ਗਈ ਉੱਥੇ ਜਾ ਕੇ ਥਾਣੇ 'ਚ, ਕਹਿੰਦੀ ਵੀ ਮੇਰਾ ਹਾਂ ਦੇਣਾਗਾ।
ਫਿਰ ਥਾਣੇ 'ਚ ਨਿਬੜਿਆ?
ਹਾਂਜੀ, ਥਾਣੇ 'ਚ ਨਿਬੜਿਆ।
ਕਿੰਨਾ ਹੁਣ ਕਿੰਨਾ ਦਿੱਤਾ ਤੁਸੀਂ?
ਹੁਣ ਅੱਠ ਲੱਖ ਦਿੱਤਾ ਜੀ।
ਦੇਖ ਸਕਦੇ ਹੋ ਵੀ ਥਾਣੇ 'ਚ ਅੱਠ ਤਾਂ ਹੋ ਗਿਆ, ਬਾਬਿਆਂ ਨੇ ਚੱਲ ਫੇਰ ਵੀ ਦਬਾਉਂਦੇ ਤੇ ਉੱਥੇ ਖੜੀ ਨਹੀਂ
ਹਾਂ ਹਾਂ, ਉੱਥੇ ਅਸੀਂ ਫੇਰ ਵੀ ਦਿੰਦੇ ਸੀ ਵੀ ਚੱਲ ਕੋਈ ਨਾ ਵੀ ਨਿਬੜ ਜੂ, ਵਾਧਾ ਨਾ ਵਧੇ ਵੀ ਕਾਹਨੂੰ ਕੋਰਟ ਕਚਹਿਰੀਆਂ 'ਚ ਜਾਣਾ, ਪਰ ਮੰਨੀ ਨਹੀਂ।
ਵੀ ਵਾਧਾ ਨਾ ਵਧੇ, ਠੀਕ ਹੈ।
ਉਹ ਕਹਿੰਦੀ ਸੀ ਮੈਂ ਕੋਰਟ 'ਚ ਹੀ ਨਿਬੜੂ, ਫੇਰ ਵੀ ਥਾਣੇ 'ਚ ਜਾ ਕੇ ਨਿਬੜੀ ਹੈ ਵੀਰ ਜੀ।
ਹਾਂ, ਕਿਉਂ ਆਪਣਾ ਗੁਲਜ਼ਾਰ ਖਾਨ ਜੀ ਕੀ ਬਣਿਆ?
ਹਾਂ ਹਾਂਜੀ ਵੀਰ ਜੀ, ਪਤਾ ਗੱਲ ਕੀਤੀ ਗਈ, ਚਲੋ ਸੱਚ ਤਾਂ ਸੱਚ ਹੀ ਹੁੰਦਾ। ਉਹ ਨਿਬੜ ਗਿਆ।
ਅਗਰ
ਉੱਥੇ ਨਿਹੰਗ ਸਿੰਘਾਂ ਜੀ ਕੋਲੇ, ਜਥੇਦਾਰ ਕੋਲੇ ਗਏ ਤੇ ਅਸੀਂ, ਉਹਨਾਂ ਨੇ ਕਹਿਤਾ ਵੀ ਚਲ ਤੁਸੀਂ ਕਾਰੋਬਾਰ ਵਾਲੇ ਬੰਦੇ ਹੋ, ਇਹ ਗਰੀਬਣੀਆਂ ਨੂੰ ਡੇਢ ਲੱਖ ਰੁਪਇਆ ਵੱਧ ਦੇ ਦਿਓ, ਵੀ ਕੋਈ ਗੱਲ ਨਹੀਂ, ਤੁਹਾਡਾ ਫੈਸਲਾ ਹੁੰਦਾ। ਫਿਰ ਉੱਥੇ ਉਹ ਮੰਨੀ ਨਹੀਂ।
ਠੀਕ ਹੈ।
ਅਸੀਂ ਆ ਗਏ ਜੀ, ਆ ਕੇ ਹਾਂ, ਉਹਨੇ ਕਿਹਾ ਮੈਂ ਕੋਰਟ 'ਚ ਜਾਊਂ।
ਹਾਂ, ਉਹਨੇ ਕਿਹਾ ਮੈਂ ਤਾਂ ਕੋਰਟ 'ਚ ਜਾਊਂ।
ਉਸ ਤੋਂ ਬਾਅਦ ਅਸੀਂ ਆਏ ਥਾਣੇ ਦੇ ਵਿੱਚ, ਐਸ ਐਚ ਓ ਸਾਹਿਬ ਨਾਲ ਗੱਲ ਕਰੀ, ਉਹਨਾਂ ਨੇ ਕਿਹਾ ਭਾਈ ਦੱਸ। ਉੱਥੇ ਮੰਨ ਗਈ ਵੀ ਹਾਂ ਮੈਂ ਦੋ ਲੱਖ ਇੱਕ ਫੜਿਆ ਤੀ, ਛੇ ਲੱਖ ਮੇਰੇ ਕਣੀ ਹੈਗਾ ਤੀ, ਅੱਠ ਲੱਖ ਬਕਾਇਆ ਮੇਰਾ ਦੇ ਦੇਣਾ।
ਠੀਕ ਹੈ।
ਅਸੀਂ ਉਹੀ ਅੱਠ ਲੱਖ ਬਕਾਇਆ ਉਹਨੂੰ ਥਾਣੇ ਦੇ ਵਿੱਚ ਗਿਣ ਕੇ ਦੇਤਾ। ਉਹ ਆਪਦਾ ਸਮਾਨ ਲੈ ਗਈ ਚੱਕ ਕੇ ਘਰ।
ਕਿੱਥੇ ਸਾਢੇ ਨੌ ਮਿਲਦਾ ਸੀ?
ਕਿੱਥੇ ਸਾਢੇ ਨੌ ਮਿਲਦਾ ਸੀ। ਉਹ ਚਲੋ ਵੀਰ ਹੋਰਾਂ ਦੇ ਉਹਦੇ ਨਾਲ ਉਹ ਵੀ ਸਾਰਾ ਸੱਚ ਦਾ ਸੱਚ ਫੈਸਲਾ ਹੋ ਗਿਆ।
ਸਮਾਨ ਅਹ, ਲੈ ਗਈ ਚੱਕ ਕੇ?
ਸਮਾਨ।
ਭਾਂਡੇ ਖਿਲਾਰਦੀਆਂ ਨੇ।
ਪੱਚੀ ਸੌ ਰੁਪਏ ਦੋ ਟੈਂਕੀ ਦਾ ਹੁਣ ਹੁਣ ਰਹਿ ਗਿਆ ਤੇਰਾ
ਟੈਂਕੀ ਵਾਲੇ ਵੀ ਆ ਗਏ ਤੁਹਾਡੇ।
ਦੋ ਲੱਖ ਹਾਂਜੀ, ਕੇਸ ਵਾਪਸ ਲਾਵਾਂਗੇ ਦਾ।
ਮਾਤਾ ਦੋ ਲੱਖ ਰੁਪਏ। ਚਾਹੇ ਕੱਲ ਲੈ ਕੇ ਗਏ ਸੀ
ਹਾਂਜੀ ਵੀਰ ਜੀ, ਜਾਂ ਤੁਸੀਂ ਵੀ ਕਰਿਆ, ਤੁਸੀਂ ਵੀ ਆਪਦਾ ਕਰ ਲਓ।
ਤੁਸੀਂ ਆਪਣਾ ਵਾਪਸ
ਇਹਨਾਂ ਨੇ ਤਾਂ ਨਹੀਂ, ਉਹ ਤਾਂ ਆਪਣਾ ਤਾਂ ਉਰੀ ਸੀ।
ਅਸੀਂ ਤਾਂ ਉਰੀ ਕੀਤਾ, ਸਾਡਾ ਤਾਂ ਉਰੀ ਸੀਗਾ, ਸਾਡਾ ਕਿਤੇ ਵੀ ਨਹੀਂ।
ਸਾਨੂੰ ਆਰਡਰ ਆਏ ਸੀ ਜਸਪ੍ਰੀਤ ਕੋਈ
ਉਹ ਤਾਂ ਨੋਟਸ ਕਢਾਇਆ ਸੀ ਬਸ ਨੂੰ ਗੱਲਾਂ ਹੁਣ ਦੋ ਨਾ ਨਾ ਉਹਨੂੰ ਕਹਿ ਦਾਂਗੇ।
ਆਪਣਾ ਦੋ ਤਰੀਕ ਨੂੰ ਦੋ ਤਰੀਕ ਨੂੰ ਵਾਪਸ ਲੈ ਕੇ ਦੂਜਾ ਦੋ ਲੱਖ ਰੁਪਏ ਮੁਨਸ਼ੀ ਕੋਲੇ ਜਮ੍ਹਾਂ ਕਰਾ ਜਿਓ।
ਹਾਂਜੀ, ਹੋ ਜਾਏਗਾ, ਫਿਰ ਅਸੀਂ ਆਣ ਕੇ ਲੈ ਜਾਵਾਂਗੇ।
ਕੋਈ ਗੱਲ ਨਹੀਂ, ਉਹਦਾ ਨਾਲ ਸਾਨੂੰ।
ਹਾਂ।
ਵੀਰ ਹੋਰਾਂ ਦੇ ਉਹਦੇ ਨਾਲ ਉਹ ਵੀ ਸਾਰਾ ਸੱਚ ਦਾ ਸੱਚ ਫੈਸਲਾ ਹੋ ਗਿਆ।
ਸਮਾਨ ਅ, ਲੈ ਗਈ ਚੱਕ ਕੇ?
ਸਮਾਨ ਲੈ ਗਈ ਚੱਕ ਕੇ ਆਪਦਾ ਉਹਨਾਂ ਦਾ, ਉਹ ਸਾਡੇ ਲਵਿਆ ਕਬਜ਼ਾ ਸਾਰੇ ਦਾ।
ਜਿਹੜਾ ਮਕਾਨ ਹੈ ਉਹ ਹੁਣ ਤੁਹਾਡੇ ਲਵੇ ਹੈ?
ਅਸੀਂ ਆਪਦਾ ਉਹ ਕਹਾਂ, ਅਸੀਂ ਕੋਈ ਵੀ ਅੱਗੇ ਨਹੀਂ ਵਧਾਉਣਾ ਚਾਹੁੰਦੇ ਵੀ ਚਲੋ ਉਹਦੀ ਮੱਤ ਮਾਰੀ ਗਈ।
ਠੀਕ ਹੈ, ਨਿਬੜ ਗਿਆ ਹੁਣ।
ਨਿਬੜ ਗਿਆ ਵੀਰ ਹੋਰਾਂ ਦੇ ਉਹਦੇ ਨਾਲ ਉਹ ਵੀ ਸਾਰਾ ਸੱਚ ਦਾ ਸੱਚ ਫੈਸਲਾ ਹੋ ਗਿਆ।
ਸਮਾਨ ਅ, ਲੈ ਗਈ ਚੱਕ ਕੇ?
ਸਮਾਨ ਲੈ ਗਈ ਚੱਕ ਕੇ ਆਪਦਾ ਉਹਨਾਂ ਦਾ, ਉਹ ਸਾਡੇ ਲਵਿਆ ਕਬਜ਼ਾ ਸਾਰੇ ਦਾ।
ਜਿਹੜਾ ਮਕਾਨ ਹੈ ਉਹ ਹੁਣ ਤੁਹਾਡੇ ਲਵੇ ਹੈ?
ਅਸੀਂ ਆਪਦਾ ਉਹ ਕਹਾਂ, ਅਸੀਂ ਕੋਈ ਵੀ ਅੱਗੇ ਨਹੀਂ ਵਧਾਉਣਾ ਚਾਹੁੰਦੇ ਵੀ ਚਲੋ ਉਹਦੀ ਮੱਤ ਮਾਰੀ ਗਈ।
ਠੀਕ ਹੈ, ਨਿਬੜ ਗਿਆ ਹੁਣ।
ਨਿਬੜ ਗਿਆ।